ਵੱਡੇ ਬਾਈ, ਕੀ ਹਾਲ ਆ? ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਕੀ ਨਾਮ ਆ ਤੁਹਾਡਾ?
ਕਾਲਾ ਸਿੰਘ।
ਕਾਲਾ ਸਿੰਘ, ਪਿੰਡ ਕਿਹੜਾ?
ਪਿੰਡ ਸਵਾਰਾ ਤਾੜ।
ਸਵਾਰਾ ਰਾਏ ਤਾੜ, ਹੈ ਨਾ? ਅੱਜ ਆਪਾਂ ਇੱਥੇ ਮਨਰੇਗਾ ਦੀ ਟੀਮ ਬਣਾਈ ਸੀ, ਉਸ ਦੇ ਸੰਬੰਧ ਚ ਆਪਣੀ ਬੱਚੀ ਕੁਲਦੀਪ ਨੇ ਕਾਫੀ, ਕੁਲਦੀਪ, ਅਸੀਂ ਕੁਲਦੀਪ ਕਹਿੰਦੇ, ਕੀ ਨਾਮ ਤੁਸੀਂ ਲੈਂਦੇ ਨਾ? ਕੁਲਦੀਪ ਕੌਰ ਨਹੀਂ, ਕੁਝ ਹੋਰ ਵੀ ਕਹਿੰਦੇ।
ਥੋੜ੍ਹਾ ਜਿਹਾ ਉੱਚਾ ਬੋਲ, ਉੱਚਾ।
ਦੀਪੋ, ਦੀਪੋ,
ਹਾਂ, ਹਾਂ, ਉੱਥੇ ਮੈਂ ਸੁਣ ਰਿਹਾ ਸੀ, ਹੈ ਨਾ? ਦੀਪੋ। ਹੈਂ?
ਨਹੀਂ ਸੀ, ਫਿਰ ਨਹੀਂ।
ਬਹੁਤ ਵਧੀਆ ਕਿ ਕੰਮ ਇਹਨਾਂ ਨੇ ਕੀਤਾ ਮਨਰੇਗਾ ਦਾ। ਹੁਣ ਇਹਦਾ ਵਿਆਹ ਹੋ ਗਿਆ ਹੈ, ਹੁਣ ਇਹ ਸਹੁਰਿਆਂ ਦੇ ਪਿੰਡ ਨਹੀਂ ਕੰਮ ਚਲਾ ਰਹੀ, ਲੇਕਿਨ ਬਹੁਤ ਸਿਆਣੀ ਆ। ਇਹਦੇ ਘਰੇ ਮੈਂ ਗਿਆ ਇੱਕ ਵਾਰੀ, ਦੋ ਵਾਰੀ, ਤੇ ਇਹਨੇ ਕੁੜੀ ਖਿਲਾਰ ਦਿੱਤੀ ਮੇਰੇ ਤੋਂ ਚੋਰੀ ਚੋਰੀ, ਤੇ ਅੱਜ ਪਤਾ ਲੱਗਿਆ ਮੈਨੂੰ। ਉਹ ਕਹਿੰਦੀ ਸਰਪੰਚ ਦੀ ਸਹਿਮਤੀ ਨਾਲ ਖੜ ਗਈ, ਹੈ ਨਾ? ਅੱਛਾ ਭੈਣ ਜੀ, ਗੱਲ ਇਹ ਆ ਕਿ ਆਪਾਂ ਗੱਲ ਕਰਨੀ ਆ ਸੱਚੀ ਤੇ ਥੋੜ੍ਹੀ ਜਿਹੀ ਕੜਵੀ ਲੱਗੇਗੀ, ਹੈ ਨਾ? ਜੇ ਕਿਸੇ ਨੇ ਗੁੱਸਾ ਕਰਨਾ ਹੋਇਆ, ਆਪਾਂ ਮਾਫੀ ਵੀ ਮੰਗ ਲਾਂਗੇ, ਹੈ ਨਾ? ਮੰਗਣੀ ਚਾਹੀਦੀ ਹੈ ਨਾ? ਹੁਣ ਵੀ ਮੰਗ ਲੈਂਦੇ, ਪਹਿਲੋਂ ਤੇ ਬਾਅਦ ਚ ਵੀ, ਹੈ ਨਾ? ਆਪਾਂ ਘਰੇ ਬੱਚੇ ਦਾ ਵਿਆਹ ਕਰਨਾ ਹੋਵੇ ਤੇ ਕਿਸੇ ਨੂੰ ਵਿਚੋਲਾ ਪਾਉਣਾ ਪੈਂਦਾ, ਹੈ ਨਾ? ਕੀ ਕਹਿੰਦੇ ਆ, ਵਿਚੋਲਾ ਵਧੀਆ ਹੋਣਾ ਚਾਹੀਦਾ, ਹੈ ਨਾ? ਜੇ ਵਿਚੋਲਾ ਠੀਕ ਆ ਤੇ ਉਹ ਸਾਨੂੰ ਸਹੀ ਗੱਲ ਦੱਸੇਗਾ ਤੇ ਸਹੀ ਸਾਡੇ ਬੱਚੇ ਦਾ ਅੱਗੇ ਘਰ ਬਣ ਜਾਏਗਾ, ਹੈ ਨਾ? ਤੇ ਸੁਖੀ ਰਹਾਂਗੇ। ਤੇ ਜੇ ਵਿਚੋਲਾ ਹੀ ਇਹੋ ਜਿਹਾ ਹੋਵੇ, ਉਹ ਕਹਿੰਦਾ 4-5 ਹਜ਼ਾਰ ਰੁਪਈਆ ਮਾਰਨਾ, ਇੱਕ ਅੱਧੀ ਮੁੰਦਰੀ ਪਾ ਲੈਣੀ ਆ, ਹੈ ਨਾ? ਇੱਕ ਅੱਧੀ ਮੁੰਦਰੀ ਪਾ ਲੈਣੀ ਆ, ਸੂਟ ਸਾਟ ਪਾ ਲੈਣੇ ਆ, ਆਪਾਂ ਨੂੰ ਕੀ ਲੱਗੇ, ਬਸ ਆਪਣਾ ਕੰਮ ਖਤਮ ਹੋ ਗਿਆ। ਕੁੜੀ ਮੁੰਡੇ ਦੀ ਲੜਾਈ ਹੁੰਦੀ ਤੇ ਹੋਈ ਜਾਂਦੇ, ਹੈ ਨਾ? ਇਸੇ ਤਰ੍ਹਾਂ ਹੀ ਆਪਾਂ ਘਰੇ ਮਕਾਨ ਬਣਾਉਣਾ ਹੋਵੇ, ਹੈ ਨਾ?
ਹਾਂਜੀ।
ਤੇ ਮਿਸਤਰੀ ਵਧੀਆ ਲੱਭਦੇ ਆ ਨਾ?
ਹਾਂਜੀ, ਹਾਂਜੀ।
ਇਹ ਤਾਂ ਆਮ ਹੀ ਕਹਿੰਦੇ ਨਾ, ਉਹ ਫਲਾਣਾ ਯਾਰ ਵਧੀਆ ਕੰਮ ਕਰਦਾ ਹੈ ਨਾ, ਉਹਨੂੰ ਘਰੇ ਲੈ ਆਓ।
ਹਾਂਜੀ।
ਇਹ ਵੀ ਚੰਗੀ ਗੱਲ ਆ, ਕਿ ਮਿਸਤਰੀ ਨੂੰ ਆਪਾਂ ਚੰਗਾ ਲੱਭਣਾ, ਚੰਗਾ ਘਰ ਬਣਾ ਜਾਵੇ, ਸਾਰੀ ਜ਼ਿੰਦਗੀ ਉਹਨਾਂ ਦੇ ਘਰੇ ਰਹਿਣਾ, ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਇਸ ਤੋਂ ਨੰਬਰ ਤੀਸਰੇ ਤੇ ਆਉਂਦੇ ਕਿ ਆਪਾਂ ਬੱਚੇ ਦਾ ਵਿਆਹ ਕਰੀਦਾ, ਹਲਵਾਈ ਲੱਭੀਦਾ,
ਹਾਂਜੀ।
ਹੈ ਨਾ? ਅੱਛਾ, ਹਲਵਾਈ ਉਹੋ ਜਿਹਾ ਲੱਭਦੇ ਜਿੱਥੇ ਮਿੱਠਾ ਪਾਉਣਾ, ਲੂਣ ਪਾ ਦੇਵੇ ਤਾਂ, ਕਿਉਂ ਬਈ?
ਠੀਕ ਹੈ।
ਬੁਰਾ ਹਾਲ ਹੋ ਜਾਂਦਾ ਨਾ। ਇਹ ਕੀ ਕੀਤਾ? ਦਵਾਈ ਵਧੀਆ ਹੋਣਾ ਚਾਹੀਦਾ। ਇਸੇ ਤਰ੍ਹਾਂ ਮੇਰੀਆਂ ਭੈਣਾਂ ਬਾਜ਼ਾਰ ਜਾਂਦੀਆਂ ਨੇ। ਭੈਣ ਜੀ, ਕਦੀ ਸਬਜ਼ੀ ਲੈਣ ਗਏ?
ਸਬਜ਼ੀ ਤਾਂ ਆਪਦੀ ਘਰ ਦੀ ਕਰੀ ਦਾ।
ਘਰ ਦੀ ਕਰੀ ਦੀ ਹੈ। ਚਲੋ, ਕਦੀ ਤਾਂ ਜਾਈਦਾ ਹੀ।
ਜਾਣਾ ਪੈਂਦਾ ਹੈ।
ਜਾਣਾ ਪੈਂਦਾ। ਅੱਛਾ, ਜਦੋਂ ਸਾਰੀਆਂ ਸਬਜ਼ੀਆਂ ਦੇ ਵਿੱਚ ਇੱਕ ਗੰਢਾ, ਬਾਈ ਜੀ ਉੱਠ ਕੇ ਮੇਰੇ ਵੀਰ, ਬਾਈ ਜੀ ਬੇਨਤੀ ਹੈ, ਹਾਂ, ਇੱਧਰ ਦੇਖੋ, ਇੱਕ ਗੰਢਾ ਤੇ ਇੱਕ ਆਲੂ ਦੋਵੇਂ ਸਬਜ਼ੀਆਂ ਦੇ ਪ੍ਰਧਾਨ ਆ ਨਾ?
ਹਾਂਜੀ, ਹਾਂਜੀ।
ਹਾਂ, ਇਹ ਦੋ ਪ੍ਰਧਾਨ, ਦੋ ਪ੍ਰਧਾਨ।
ਪ੍ਰਧਾਨ ਨੇ, ਹਰ ਜਗ੍ਹਾ ਤੇ ਉਹ ਪ੍ਰਧਾਨ ਮਸ਼ਹੂਰ ਨੇ। ਅੱਛਾ, 10 ਰੁਪਏ ਦੇ ਗੰਢੇ ਲੈਣੇ ਹੋਣ ਤੇ 10 ਦੇ ਆਲੂ ਲੈਣੇ ਹੋਣ, ਤੇ ਜੇ ਗਲਤੀ ਨਾਲ ਇੱਕ ਅੱਧਾ ਕਾਣਾ ਆਲੂ ਆ ਜੇ ਤੇ ਗਲਿਆ ਪਿਆਜ਼ ਆ ਜੇ, ਫਿਰ ਕੀ ਕਰੀਦਾ? ਗੰਦਾ। ਪਾ ਕੇ ਲੜਾਈ ਸ਼ੁਰੂ। ਇਸੇ ਤਰ੍ਹਾਂ ਹੀ ਹੁਣ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ ਸਾਡੇ ਬਜ਼ੁਰਗਾਂ ਨੂੰ 76 ਸਾਲ ਹੋ ਗਏ ਆ, ਹੈ ਨਾ? 76 ਸਾਲ ਹੋ ਗਏ। ਤੁਸੀਂ ਆਪਦੇ ਸੰਵਿਧਾਨ ਨੂੰ ਲਾਗੂ ਕਰਨ ਲਈ, ਆਪਦੇ ਵਿਕਾਸ ਨੂੰ ਲਾਗੂ ਕਰਨ ਲਈ, ਆਪਦੇ ਇਨਸਾਫ ਨੂੰ ਲਾਗੂ ਕਰਨ ਲਈ, ਆਪਦੇ ਬੱਚਿਆਂ ਦੇ ਚੰਗੇ ਚੰਗੇ ਭਵਿੱਖ ਲਿਖਣ ਲਈ ਜਿਹੜਾ ਬੰਦਾ ਚੁਣੀਦਾ ਹੈ ਨਾ, ਉਹ ਕੋਈ ਵੀ ਹੋ ਸਕਦਾ, ਭਾਵੇਂ MLA, ਭਾਵੇਂ ਉਹ MP ਆ, ਭਾਵੇਂ ਚੇਅਰਮੈਨ ਆ, ਹੈ ਨਾ, ਭਾਵੇਂ ਪੰਚਾਇਤ ਆ, ਸਰਪੰਚ ਆ ਤੇ ਭਾਵੇਂ MC ਆ। ਕਦੀ ਉਹ ਆਲੂਆਂ ਵਾਂਗੂ, ਗੰਢਿਆਂ ਵਾਂਗੂ ਚੰਗੀ ਪਛਾਣ ਕੀਤੀ ਕਿਸੇ ਦੀ? ਹਾਂ ਬਈ। ਨਹੀਂ ਕੀਤੀ।
ਪਛਾਣ ਕੀ, ਉਹ ਬੋਲਦੇ ਕੁਛ ਨੇ, ਗੱਲਾਂ ਕੁਛ ਕਰਦੇ ਨੇ, ਪਹਿਲਾਂ ਕੁਛ ਬੋਲਦੇ ਨੇ।
ਕਮਾਂਦੇ ਕੁਛ ਨੇ, ਕਰਦੇ ਕੁਛ ਨੇ, ਆਲੂ ਕਾਣੇ ਹੋ ਜਾਂਦੇ ਨੇ, ਪਿਆਜ਼ ਵੀ ਕਾਣੇ।
ਬਾਈ ਜੀ, ਕੀ ਨਾਮ ਆ?
ਰਾਜ ਸਿੰਘ।
ਬਾਈ ਰਾਜ ਸਿੰਘ ਨੇ ਬਹੁਤ ਵਧੀਆ ਕੀਤਾ। ਪਿੰਡ ਕਿਹੜਾ?
ਸਵਾਇਆ ਰਾਏ ਤਾੜ।
ਸਵਾਇਆ ਰਾਏ ਤਾੜ ਤੋਂ। ਬਾਈ ਜੀ, ਇਹ ਤਾਂ ਤੁਹਾਡੀ ਗੱਲ ਠੀਕ ਆ, ਤੁਹਾਡੀ ਗੱਲ ਨੂੰ ਹੁਣ ਮੈਂ ਪੂਰਾ ਕਰਦੇ ਆਂ, ਹੈ ਨਾ? ਹਰ ਇੱਕ ਬੰਦਾ ਜਦੋਂ ਵੋਟਾਂ ਲੈਂਦਾ ਹੈ ਤੇ ਕੀ ਕੀ ਕਹਿੰਦਾ ਹੈ? ਮੋਦੀ ਕੀ ਕਹਿ ਕੇ ਗਿਆ? "बहनों भाइयो, आपके अच्छे दिन आएंगे।" ਹੈ ਨਾ? ਵੋਟ ਲੈ ਗਿਆ ਇੰਨੀ ਕਹਿ ਕੇ।
ਵੋਟ ਲੈ ਗਿਆ ਜੀ।
ਹੈ ਨਾ? "हर साल में 2 करोड़ नौकरी देंगे।" ਮਿਲੀ ਕਿਸੇ ਨੂੰ?
ਕਿਸੇ ਨੂੰ ਕੁਛ ਨਹੀਂ ਮਿਲਿਆ।
है ना? 15-15 लाख रुपया आपके खाते में डालेंगे। ਆਇਆ ਕਿਸੇ ਦੇ ਖਾਤੇ में? ਵੋਟ ਲਈ, ਚੱਲ ਬਈ। ਹੈਂ? ਉਸ ਤੋਂ ਬਾਅਦ ਕਹਿੰਦੇ, ਉਹ ਕੀ ਕਹਿੰਦਾ, ਉਹਨੇ ਕੀ ਕੀ ਕਰ ਦਿੱਤਾ, ਉਹ ਨੋਟਬੰਦੀ। ਅੱਛਾ, ਨੋਟਬੰਦੀ ਚ ਸਾਰਿਆਂ ਨੂੰ ਨੁਕਸਾਨ ਹੋਇਆ ਨਾ?
ਹਾਂਜੀ, ਪੂਰਾ ਹੋਇਆ।
ਹੈ ਨਾ? ਜੇ ਕਿਸੇ ਤਗੜੇ ਬੰਦੇ ਕੋਲੇ ਸੀਗੇ ਤੇ ਉਹਦੇ ਤੋਂ ਉਧਾਰੇ ਸੁਧਾਰੇ ਲੈ ਲਈਦੇ ਸੀ, ਕਦੀ ਮੋੜੀ ਦੇ ਸੀ, ਕਦੀ ਮੁੱਕਰ ਜਾਂਦੇ ਸੀਗੇ। ਪਰ ਉਹ ਨੋਟਬੰਦੀ ਨਾਲ ਨੁਕਸਾਨ ਹੋਇਆ, ਫਿਰ ਉਹਨੇ ਹੋਰ ਹੈਂ?
ਤਗੜੇ ਨੂੰ ਤਾਂ ਕੋਈ ਨਹੀਂ ਹੋਇਆ ਜੀ। ਤਗੜੇ ਨੂੰ ਤਾਂ ਕੋਈ ਨਹੀਂ।
ਤਗੜੇ ਨੂੰ ਕੋਈ ਨਹੀਂ ਹੋਇਆ, ਮਾੜੇ ਨੂੰ।
ਮਾੜੇ ਨੂੰ ਖੰਡ ਵੀ ਨਹੀਂ ਮਿਲੀ।
ਅੱਛਾ, ਉਸ ਤੋਂ ਬਾਅਦ ਉਹਨੇ ਕੀ ਕੀਤਾ? "हम GST लाएंगे, आपके लिए GST लाएंगे", ਹੈ ਨਾ? ਹੁਣ GST ਲਾਈ, ਤੁਹਾਨੂੰ ਪਤਾ ਸੀ, ਅਸੀਂ ਜਿੰਨਾ ਚਿਰ ਉਹ ਸਪੀਚ ਕਰਦਾ ਸੀ, ਪਤਾ ਨਹੀਂ GST ਕਿਹੜਾ ਬੰਬ ਲੈ ਕੇ ਆਊਗਾ।
ਹਾਂ, ਕੀ ਚੀਜ਼ ਹੈਗੀ ਤੇ ਕੀ
ਸਾਨੂੰ ਪਤਾ ਨਹੀਂ ਕੀ ਦਊਗਾ। ਬਿਲਕੁਲ। GST ਪਤਾ ਕੀ ਕਰਤਾ ਉਹਨੇ? ਉਹਨੇ ਟੈਕਸ ਲਾਤਾ ਤੁਹਾਨੂੰ। ਅੱਜ ਤੁਸੀਂ ਕੋਈ ਵੀ ਚੀਜ਼ ਲੈਣ ਜਾਂਦੇ ਹੋ, ਉੱਤੇ GST tax ਲਾਤਾ।
ਹਾਂਜੀ, ਉਹ ਮਹਿੰਗੀ ਮਿਲਦੀ।
ਮਹਿੰਗੀ ਮਿਲਦੀ। ਤੇ ਫਿਰ ਸਾਰਿਆਂ ਨੂੰ ਲੱਗਣਾ, ਕੱਲਾ ਜ਼ਿਮੀਂਦਾਰਾਂ ਨੂੰ ਨਹੀਂ ਲੱਗਣਾ। ਜਿਹੜਾ ਬੰਦਾ ਮਜ਼ਦੂਰ ਆ ਭੈਣ ਜੀ, ਜਿਹੜਾ ਬੰਦਾ ਦਿਹਾੜੀ ਕਰਦਾ ਹੈ, ਕੀ ਉਹ ਕੱਪੜੇ ਨਹੀਂ ਪਾਉਂਦਾ? ਜੁੱਤੀ ਨਹੀਂ ਪਾਉਂਦਾ? ਸਾਬਣ, ਤੇਲ?
ਸਭ ਕੁਝ।
ਖਾਸ ਕਰ ਤੇ ਫਿਰ GST ਸਾਰਿਆਂ ਤੇ ਲੱਗ ਗਿਆ।
ਸਾਰਿਆਂ ਨੂੰ
ਇਹ ਸਾਰਿਆਂ ਤੇ ਲੱਗਾ ਤਗੜਿਆਂ ਤਾਂ ਕੁਝ ਨਹੀਂ।
ਹੈ ਨਾ? ਹੈ ਨਾ, ਐਵੇਂ ਹੀ ਹੈ ਨਾ? ਅੱਛਾ, ਨਾ ਤਾਂ 15 ਲੱਖ ਰੁਪਈਆ ਖਾਤੇ 'ਚ ਆਇਆ, ਨਾ 2 ਕਰੋੜ ਨੌਕਰੀ ਸਾਲ ਦੀ, ਨਾ ਅੱਛੇ ਦਿਨ ਆਏ ਆ। ਮੈਨੂੰ ਲੱਗਦਾ ਆ ਬਾਈ ਦੇ ਅੱਛੇ ਦਿਨ ਆ ਗਏ ਆ। ਹੈ ਨਾ?
ਉਦਾਂ ਹੀ ਚੱਲੀ ਜਾਂਦਾ।
ਉਦਾਂ ਹੀ, ਹੈ ਨਾ? ਚਲੋ, ਇਸੇ ਤਰ੍ਹਾਂ ਦੂਸਰਾ ਇੱਕ ਹੋਰ ਆਇਆ ਝੂਠਾ ਬੰਦਾ, ਉਹ ਕਿਹੜਾ? ਕੈਪਟਨ। "हर घर में नौकरी देंगे।"
ਘਰ ਘਰ।
ਘਰ ਘਰ ਨੂੰ ਨੌਕਰੀ ਦੇਂਗੇ। ਆਖਿਆ?
ਆਖਿਆ।
ਮਿਲ ਗਈ?
ਕੁਛ ਨਹੀਂ ਮਿਲਾ, ਕਰਜ਼ੇ ਮਾਫ ਕਰਨਾ ਕਿਸਾਨਾਂ, ਕੋਈ ਕਰਜ਼ਾ ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ। ਹੈ ਨਾ?
ਨਾ।
ਫਿਰ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਬੰਦਾ ਇਲੈਕਸ਼ਨਾਂ ਦੇ ਵਿੱਚ ਖੜਦਾ, ਉਹ ਝੂਠਾ ਹੁੰਦਾ ਹੈ।
ਚੰਗਾ ਘਰ ਤੇ ਬਣਾਵੇ ਤੇ ਝੂਠਾ ਬਣ ਜਾਂਦਾ।
ਹੁਣ ਅਗਲੀ ਗੱਲ ਹੋਰ ਸੁਣੋ। ਤੁਸੀਂ ਪਹਿਲੋਂ ਸਾਰਿਆਂ ਨੇ ਗੱਲ ਕਹੀ ਆ ਕਿ ਅਸੀਂ ਚੰਗਾ ਬੰਦਾ ਚੁਣਨਾ ਹੈ, ਹੈ ਨਾ? ਹਲਵਾਈ, ਮਿਸਤਰੀ, ਸਾਰੇ ਕਹਿੰਦੇ ਆ ਨਾ। ਹੁਣ ਗਲਤੀਆਂ ਸਾਡੀਆਂ ਕਿੰਨੀਆਂ ਨੇ, ਐਨ ਧਿਆਨ ਕਰੋ ਕਿ ਅਸੀਂ ਬੰਦੇ ਨੂੰ ਵੇਖਿਆ ਨਹੀਂ ਹੈ, ਹੈ ਨਾ? ਉਹਦੇ ਮਗਰ ਲੱਗ ਕੇ ਕੋਈ ਥੋੜ੍ਹੀ ਜਿਹੀ ਦਾਰੂ ਪੀ ਲਈ, ਥੋੜ੍ਹੇ ਜਿਹੇ ਪੈਸੇ ਲੈ ਲਏ, ਹੈ ਨਾ? ਕਈ ਬੰਦਾ ਮਨ 'ਚ ਹੀ ਰੱਖਦਾ ਕੰਮ ਲਵਾਂਗੇ, ਹੈਂ, ਬਾਅਦ 'ਚ ਦੇਵੇ ਨਾ ਦੇਵੇ, ਹੈਂ। ਅਗਲਾ ਠੀਕ ਕਹਿੰਦਾ ਵੀ ਮੈਂ ਭਾਈ 10 ਲੱਖ, 25 ਲੱਖ, 10 ਤੋਂ 15 ਲੱਖ ਰੁਪਈਆ ਖਰਚ ਕੀਤਾ, ਹੁਣ ਮੈਂ ਪੂਰਾ ਕਿੱਥੋਂ ਕਰਨਾ ਹੈ? ਨਰੇਗਾ 'ਚੋਂ, ਸ਼ਗਨ ਸਕੀਮਾਂ 'ਚੋਂ, ਪੈਨਸ਼ਨਾਂ 'ਚੋਂ, ਰਾਸ਼ਨ 'ਚੋਂ। ਜਾਇਜ਼ ਆ, ਵਿਕਾਸ ਬਿੱਲ ਕਟਾ ਲਿਆ, ਆ ਟਾਇਲ ਆਈ ਆ 3 ਰੁਪਏ ਦੀ, ਇੱਥੇ 8 ਰੁਪਏ ਰੇਟ ਪਾਤਾ ਬਿੱਲ। ਇਵੇਂ ਕਰਦੇ ਨੇ, ਹੈ ਨਾ? ਹੁਣ ਇਸੇ ਲਈ ਜੇ ਤਾਂ ਅੱਗੇ ਵਿਕਾਸ ਕਰਨਾ ਹੈ, ਤਾਂ ਫਿਰ ਪਿੰਡ ਦਾ ਸਰਪੰਚ, MLA, MP, chairman ਪਰਖ ਕੇ ਵੀ ਉਹਦਾ ਤਜਰਬਾ ਕਿੰਨਾ ਹੈ, ਉਹਦਾ ਕੰਮ ਕਰਨ ਦਾ ਤਜਰਬਾ ਕਿੰਨਾ ਹੈ, ਕੀ ਉਹ ਕਰ ਸਕਦਾ ਹੈ, ਹੈ ਨਾ? ਇਹ ਸਾਡੀ ਗਲਤੀ ਆ, ਅਸੀਂ ਤਗੜੇ ਬੰਦੇ ਨੂੰ ਚੁਣਿਆ, ਉਹਦੇ ਕੋਲੇ ਪੈਸਾ ਬੜਾ ਹੈ, ਹੁਣ ਜਿਹਦੇ ਕੋਲੇ ਪੈਸਾ ਹੈ ਬਾਈ ਜੀ, ਜਿਹਦੇ ਕੋਲੇ ਪੈਸਾ ਹੈ, ਉਹਨੂੰ ਗਰਮੀ ਦਾ ਪਤਾ ਲੱਗਦਾ ਹੈ? ਨਹੀਂ। ਉਹ ਤਾਂ ਬੈਠਾ ਹੀ ਹੈ ਏਸੀ ਚ, ਗੱਡੀ ਵੀ ਏਸੀ।
ਉਹਦਾ ਆਪਣੀ ਮਰਜ਼ੀ ਨਾਲ ਉੱਠਿਆ।
ਮਰਜ਼ੀ ਨਾਲ ਨਿਕਲੂਗਾ, ਹੈ ਨਾ?
ਹਾਂਜੀ।
ਉਹਨੂੰ ਗਰੀਬੀ ਬਾਰੇ ਪਤਾ ਕੀ ਆ?
ਉਹਨੂੰ ਕੀ ਪਤਾ?
ਕੋਈ ਨਹੀਂ ਪਤਾ।
ਉਹਨੂੰ ਤਾਂ ਆਪਦੀ ਰੋਟੀ ਦਾ ਹੈਗਾ।
ਫਿਰ ਹੁਣ ਪੰਚਾਇਤਾਂ ਦੀਆਂ ਵੋਟਾਂ ਆਉਣ ਵਾਲੀਆਂ ਨੇ, ਹੈ ਨਾ? ਕੀ ਕਰੀਏ? ਜਿਹੜੇ ਬੰਦੇ ਨੇ ਬਿਨ ਵੋਟਾਂ ਤੋਂ, ਬਿਨ ਕੁਛ ਲੈਣ ਤੋਂ, ਤਜਰਬੇ ਨਾਲ, ਧੱਕੇ ਨਾਲ, ਮਿਹਨਤ ਕਰਕੇ, ਆਪਦਾ ਖਰਚਾ ਕਰਕੇ ਤੁਹਾਨੂੰ ਚਮਤਕਾਰ ਕਰਕੇ ਵਿਖਾਇਆ, ਉਹਨੂੰ ਚੁਣਨਾ ਹੈ ਕਿ ਜਿਹੜਾ ਬੰਦਾ ਜਿਹਨੂੰ ਪਤਾ ਹੀ ਨਹੀਂ ਹੈ ਗਰੀਬੀ ਕੀ ਆ, ਗਰਮੀ ਕੀ ਆ, ਭੁੱਖ ਕੀ ਚੀਜ਼ ਆ, ਦੁੱਖ ਕੀ ਚੀਜ਼ ਆ, ਉਹਨੂੰ ਚੁਣਨਾ ਹੈ?
ਨਹੀਂ, ਕਿਹਨੇ ਕੀਤਾ ਚਮਤਕਾਰ ਵਿਖਾ, ਉਹਨੂੰ ਚੁਣਨਾ ਚਾਹੀਦਾ ਵੈਸੇ।
ਤਾਂ ਫਿਰ ਆ ਤੁਹਾਡੇ ਨਰੇਗਾ ਦੇ ਵਿੱਚੋਂ ਚੋਣ ਕਰਨੀ ਆਪਾਂ ਸਰਪੰਚ।
ਹੱਕ ਉਹਦਾ ਹੀ ਬਣਦਾ।
ਮਨਜ਼ੂਰ ਆ ਬਈ?
ਮਨਜ਼ੂਰ ਹੈ ਆਪਾਂ ਨੂੰ।
ਮਨਜ਼ੂਰ ਆ। ਜਿਹੜਾ ਬੰਦਾ ਜ਼ਿਆਦਾ ਬੋਲ ਗਿਆ, ਕਿਹਦੇ ਚ? ਨੈਟ ਤੇ। ਹਾਂਜੀ। ਅੱਜ ਤੋਂ ਸ਼ੁਰੂ ਕਰ ਦਿਓ।
ਆਵੇ ਤਾਂ ਵਧੀਆ ਹੈ, ਗਰੀਬਾਂ ਤੇ ਆਵੇ, ਤਗੜਿਆਂ ਤੇ ਨਾ ਆਵੇ। ਗਰੀਬ ਹੀ ਕੁਛ ਕਰਨ ਦੇ, ਤਗੜਾ ਕੋਈ ਨਹੀਂ ਕਰ ਸਕਦਾ।
ਇੱਕ ਇੱਕ ਕਰਕੇ ਬੋਲੋ।
ਹਾਂ। ਕਦੇ ਨਾ ਤਗੜਾ ਕੁਛ ਕਰੇ ਦਾ।
ਭੈਣ ਜੀ ਸੁਣੋ, ਮੈਂ ਫਿਰ ਕਹਿਣਾ ਕਿ ਅਸੀਂ ਕਹਿੰਦੇ ਆ ਕਿ ਬੱਚੇ ਦਾ ਵਿਆਹ ਕਰਨਾ ਹੈ, ਧੀ ਦਾ ਵਿਆਹ ਕਰਨਾ, ਮੁੰਡੇ ਦਾ ਚੰਗਾ ਸਰਕਲ ਹੋਣਾ ਚਾਹੀਦਾ ਹੈ। ਤਜਰਬਾ ਮੰਗਦੇ ਆ, ਹਾਂ, ਕੰਮ ਦਾ ਪਿੱਛਾ ਰੱਖਦੇ ਆ।
ਇਹ ਤਾਂ ਹੈਗਾ।
ਇਸੇ ਤਰ੍ਹਾਂ ਮਿਸਤਰੀ ਦਾ, ਇਸੇ ਤਰ੍ਹਾਂ ਲੁਹਾਈ ਦਾ, ਹੈ ਨਾ?
ਇਹ ਥੋੜਾ ਹੈ ਵੀ ਤਗੜੇ।
ਪਰ ਤਗੜੇ ਬੰਦੇ ਜਦੋਂ ਸਰਪੰਚ ਬਣ ਗਏ, ਉਹ ਸਰਪੰਚ ਬਣ ਗਏ ਪੈਸੇ ਦੇ ਜ਼ੋਰ ਨਾਲ, ਉਹ ਸਰਪੰਚ ਬਣ ਗਏ ਨਸ਼ੇ ਦੇ ਜ਼ੋਰ ਨਾਲ, ਉਹ ਸਰਪੰਚ ਬਣ ਗਏ ਐਮਐਲਏ ਦੀ ਜਿਹੜੀ ਹੈਗੀ ਆ ਚਾਪਲੂਸੀ ਕਰਕੇ, ਗੁੰਡਾਗਰਦੀ ਦੇ ਨਾਲ। ਹਾਂਜੀ। ਲੇਕਿਨ ਫਿਰ ਉਹ ਸਾਡਾ ਕੁਛ ਕਰੂਗਾ?
ਕੁਛ ਨਹੀਂ।
ਆ ਸਵੇਰੇ ਸਵੇਰੇ ਇੱਕ ਬੀਬੀ ਲੜ ਪਈ ਸੀਗੀ, ਕਿਹੜੀ ਸੀ ਸਵੇਰੇ ਬੀਬੀ ਤੇ ਆਈ ਆ? ਇੱਧਰ ਆ ਬਈ, ਨੇੜੇ ਆ ਹੁਣ, ਇੱਧਰ ਆ।
ਜਿਹੜਾ ਵੇਂਹਦੇ ਨੇ ਚੜ੍ਹਦੇ ਕਰਨੀ, ਉਧਰ ਚੱਲ ਗਿਆ, ਦੂਜੇ ਮਨ ਰਹਿ ਗਿਆ।
ਆ ਮੇਰੀ ਭੈਣ ਨਾ ਗੇੜੇ ਨਾਲ ਕਰੇ, ਗਰੀਬਾਂ ਦਾ ਕੋਈ ਸੁਣਦਾ ਨਹੀਂ ਹੈ। ਔਰ ਮੈਨੂੰ ਅੰਦਰੋਂ ਗੁੱਸਾ ਜਿਹਾ ਆਈ ਜਾਵੇ, ਹੈ ਨਾ? ਫਿਰ ਮੈਨੂੰ ਕਿਹਾ, ਮੈਂ ਕਿਹਾ, ਭੈਣ ਜੀ ਹੁਣ ਚੁੱਪ ਹੀ ਨਹੀਂ ਕਰਦੀ, ਗਰੀਬਾਂ ਦੀ ਕੋਈ ਸੁਣਦਾ ਨਹੀਂ ਹੈ। ਹੁਣ ਇੱਕ ਗੱਲ ਦਾ ਧਿਆਨ ਰੱਖਿਓ। ਮੈਂ ਫਿਰ ਬੀਬੀ ਨੂੰ ਦੱਸਿਆ, ਮੈਂ ਕਿਹਾ, ਬੀਬੀ ਜੀ, ਉਹ ਨਲਕੇ, ਉਹ ਟੂਟੀ ਲੱਗੀ ਆ, ਪਾਣੀ ਲੈਣ ਜਾਣਾ ਪਊ ਕਿ ਟੂਟੀ ਕੋਲੇ ਜਾਣਾ ਪਊ?
ਉਹ ਤਾਂ ਟੁਰ ਕੇ ਜਾਣਾ ਹੀ ਪੈਣਾ।
ਜਾਣਾ ਪੈਣਾ, ਹੈ ਨਾ? ਫੇਰ ਪਾਣੀ ਮਿਲੂਗਾ। ਅੱਛਾ, ਆਪਾਂ ਡਾਕਟਰ ਕੋਲੇ ਜਾਈਏ, ਦੁੱਖ ਦੱਸਣਾ ਪਊ ਕਿ ਖੜੇ ਨੂੰ ਟੀਕਾ ਲਾ ਦੂ?
ਪਹਿਲਾਂ ਦੱਸਾਂ ਦੇ ਪਿੱਛੇ, ਹੈ ਨਾ? ਉਹਨਾਂ ਚੈੱਕ ਕਰਨਾ ਹੈ, ਬਾਅਦ ਵਿੱਚ
ਫੇਰ ਹੀ ਟੀਕਾ ਲਾਊ। ਦੁਕਾਨ ਤੇ ਜਾਈਏ ਕਰਿਆਨੇ ਵਾਲੀ ਤੇ, ਤੇ ਉੱਥੇ ਸਾਨੂੰ ਬੋਲਣਾ ਪਊ ਕਿ ਖੜਿਆਂ ਨੂੰ ਸਾਰਿਆਂ ਨੂੰ ਵੇਖ ਕੇ ਸੌਦਾ ਤੋਲ ਦੂਗਾ? ਮੰਗਣਾ ਪੈਣਾ ਜਿਹੜੀ ਚੀਜ਼ ਚਾਹੀਦੀ। ਬੋਲਣਾ ਪਊਗਾ। ਤੇ ਫਿਰ ਆਪਦੇ ਹੱਕਾਂ ਲਈ ਕੌਣ ਬੋਲਦਾ ਹੈ?
ਕਿੱਥੇ ਬੋਲੇ ਆ?
ਸਹੀ ਗੱਲ ਆ, ਆਪਾਂ ਹੀ।
ਆਪਦੇ ਹੱਕਾਂ ਲਈ ਕਿੱਥੇ ਬੋਲਦੇ ਆ? ਇਹ ਸਾਡੀਆਂ
ਕੋਈ ਨਹੀਂ ਬੋਲ ਸਕਦਾ।
ਹਾਂਜੀ ਬਾਈ ਜੀ।
ਸੁਣਦਾ ਹੀ ਕੋਈ ਨਹੀਂ ਤੇ ਬੋਲੇ ਕੀ? ਬੋਲਣ ਦੇ ਛੱਡਣ ਤੇ ਬੋਲੇ।
ਬੋਲਣ ਦਾ ਟਾਈਮ ਹੀ ਨਹੀਂ।
ਟਾਈਮ ਹੀ ਨਹੀਂ ਦਿੰਦੇ। ਤਗੜਾ ਬੰਦਾ ਮਾੜੇ ਬੰਦੇ ਤੇ ਸੁਣਦਾ ਹੀ ਕੋਈ ਨਹੀਂ।
2 ਮਿੰਟ ਜੀ, 2 ਮਿੰਟ, 2 ਮਿੰਟ। ਧਿਆਨ ਕਰਿਓ ਜੀ, ਬਾਈ ਨੇ ਗੱਲ ਵਧੀਆ ਕੀਤੀ, ਕੋਈ ਨਹੀਂ ਸੁਣਦਾ। ਆਹ ਬਿਲਡਿੰਗ ਦੀ ਨੀਂਹ ਕਿੱਥੇ ਆ? ਜ਼ਮੀਨ 'ਚ। ਚੰਗਾ ਮਿਸਤਰੀ ਨੀਂਹ ਬਣਾ ਗਿਆ, ਬਿਲਡਿੰਗ ਬਣ ਗਈ, ਹੈ ਨਾ? ਜੇ ਤੇਰੇ ਵਰਗੇ ਚੰਗੇ ਵਿਚਾਰਾਂ ਵਾਲੇ ਲੋਕ ਹੋਣ ਥੱਲੇ ਗਰਾਊਂਡ ਤੇ, ਤੇ ਸੁਣਨ ਵਾਲੇ ਦੀ ਕੀ ਹਿੰਮਤ ਨਾ ਸੁਣੇਗਾ?
ਇਹ ਤਾਂ ਹੈ।
ਸੁਣਨ ਵਾਲੇ ਦੀ ਕੀ ਹਿੰਮਤ ਨਾ ਸੁਣੇ?
ਉਹ ਤਾਂ ਫਿਰ ਬਿਲਕੁਲ।
ਕਿਉਂ ਬਈ? ਅਗਲੀ ਗੱਲ ਜਿਹੜੀ ਤੂੰ ਕੀਤੀ ਆ, ਮੈਂ ਕਲੀਅਰ ਕਰਦਾ। ਕਿਸਾਨ ਦਿੱਲੀ ਚੋਂ ਇੱਕ ਸਾਲ ਬਾਅਦ ਆਏ ਸੀ, ਜਿੱਤ ਕੇ ਆਏ ਸੀ।
ਹਾਂਜੀ, ਹਾਂਜੀ।
ਸੁਣੀ ਸੀ ਗੱਲ?
ਹੁਣੇ ਲੱਗੇ ਹੋਏ ਆ।
ਕਿਸਾਨ ਇਕੱਠੇ ਸੀਗੇ, ਤਾਂ ਸੁਣੀ ਗਈ ਸੀ, ਹੈ ਨਾ?
ਸਾਰੇ ਜਥੇਬੰਦੀ ਇਕੱਠੇ।
ਸਾਰੇ ਇਕੱਠੀਆਂ ਸੀ, ਅਸੀਂ ਵੀ ਸੀਗੇ, ਸਾਰੇ ਇਕੱਠੇ ਸੀ, ਸੁਣੀ ਗਏ। ਪਰ ਉਹਨਾਂ ਦੇ ਸੰਵਿਧਾਨਕ ਹੱਕ ਨਹੀਂ ਹੈ ਬਾਬਾ ਸਾਹਿਬ ਦੇ ਲਿਖੇ। ਬਾਬਾ ਸਾਹਿਬ ਨੇ ਸਾਰਿਆਂ ਨੂੰ ਬਰਾਬਰ ਤੇ ਕੀਤਾ ਜੀ।
ਬਰਾਬਰ।
ਹੈ ਨਾ? ਪਰ ਅਸੀਂ ਉਹਨਾਂ ਕਿਸਾਨਾਂ ਦੇ ਬਰਾਬਰ ਤੇ ਹੈਗੇ ਹਾਂ? ਨਹੀਂ ਹੈਗੇ। ਸਾਡੇ ਹੱਕ ਸੰਵਿਧਾਨਕ ਨੇ। 1952 ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀ, ਸਾਰੇ ਇੱਕ ਬਰਾਬਰ ਹੋਣਗੇ। ਰੋਜੀ ਰੋਟੀ, ਕਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਪਰ ਤੁਹਾਡੇ ਸੰਵਿਧਾਨਕ ਹੱਕ ਨੱਪੀ ਬੈਠੇ ਨੇ, ਪਰ ਉਹ ਮਿਲਣਾ ਨਹੀਂ ਹੈ। ਫਿਰ ਉਹ ਗੱਲ, ਕੁਛ ਨਹੀਂ ਮਿਲਿਆ। ਭੈਣ ਜੀ, ਮੈਂ ਫਿਰ ਆ ਗਿਆ ਤੇਰੇ ਕੋਲ। ਕੁਛ ਨਹੀਂ ਮਿਲਿਆ। ਅੱਛਾ ਚਲੋ, ਮਿਲਣਾ ਤਾਂ ਪਾਣੀ ਵੀ ਨਹੀਂ ਹੈ ਨਲਕੇ ਦੇ ਕੋਲੇ ਤੋਂ ਬਿਨਾਂ ਜਾਣ, ਹੈ ਨਾ? ਮਿਲਣਾ ਤਾਂ ਕਰਿਆਨੇ ਵਾਲਾ ਸੌਦਾ ਵੀ ਨਹੀਂ ਹੈ ਬਿਨਾਂ ਬੋਲਣ ਤੋਂ, ਹੈ ਨਾ? ਇਸ ਲਈ ਧਿਆਨ ਕਰਿਓ ਕਿ ਗਰਾਊਂਡ ਲੈਵਲ ਤੇ ਸਮਝ ਬਣਾ ਲਓ, ਤੁਹਾਡੇ ਚੋਂ ਕੋਈ ਨਰੇਗਾ ਚੋਂ ਸਰਪੰਚ ਚੁਣਨਾ ਹੈ।
ਠੀਕ ਹੈ ਜੀ।
ਠੀਕ ਆ? ਅਸੀਂ ਇੱਕ ਜਿਹਨੂੰ ਚੁਣਨਾ ਨਾ, ਉਹਦੀ ਸਪੋਰਟ ਲਈ 50 ਰੁਪਏ ਲਾ ਲਓ ਕੋਲੋਂ।
ਠੀਕ ਹੈ ਜੀ।
ਕੋਈ ਜ਼ਿਆਦਾ ਤਾਂ ਨਹੀਂ ਹੈ।
ਨਹੀਂ, ਨਹੀਂ, ਇਹ ਕਿਹੜਾ ਜ਼ਿਆਦਾ?
ਇੱਕ ਪੁਰਾਣਾ ਹੋਵੇ, 500 ਖਰਚ ਕਰ ਲਈਦਾ। ਹਾਂ। ਤੇ ਅਸੀਂ ਇੱਕ ਬਾਈ ਦਾ ਮਾਣ ਕਰਨਾ ਵੀ ਭਾਈ, ਆਹ ਮੇਰੇ 50 ਰੁਪਏ ਤੇਰੀ ਜੇਬ 'ਚ ਤੇ ਵੋਟ ਵੀ ਪੱਕੀ ਹੋ।
ਬਿਲਕੁਲ।
ਹੈ ਨਾ?
ਸਹੀ ਗੱਲ ਹੈ।
ਠੀਕ ਆ? ਹੁਣ ਤੁਸੀਂ 500 ਬੰਦੇ ਨੇ, ਉਹਦਾ ਜਿਹੜਾ ਖਰਚਾ ਕੱਢਿਆ ਗਿਆ, ਤੇ ਜਦੋਂ ਸਰਪੰਚ ਤੁਸੀਂ ਚੁਣਿਆ, ਪੈਸੇ ਤੁਸੀਂ ਦਿੱਤੇ ਆ, ਤਾਂ ਫਿਰ ਕੋਈ ਰਹਿ ਜੂਗਾ ਮਤਾ ਪਾਸ ਕਰਨ ਵਾਲਾ, ਇਹਦਾ ਮਕਾਨ, ਇਹਦਾ ਰਾਸ਼ਨ, ਇਹਦੀ ਸ਼ਗਨ ਸਕੀਮ?
ਇਹ ਤਾਂ
ਹੈ ਨਾ? ਤੇ ਜਦੋਂ ਅਸੀਂ ਆਪ ਲੱਭਣੀ ਹੈ ਦਾਰੂ, ਅਗਲੇ ਨੇ ਖਰਚਾ ਕਰਨਾ, ਲੈ ਬਈ 99,000 ਦੀ ਦਾਰੂ ਵੰਡੀ ਗਈ, ਹੈ ਨਾ?
ਹਾਂ, ਪਹਿਲਾਂ ਖਰਚਾ
ਲੈ ਵੀ ਆਹ ਸਾਰਿਆਂ ਬੰਦਿਆਂ ਦਾ ਨਾਮ ਚਲਾ ਜਾਂਦਾ, ਇੰਨੇ ਪੈਸੇ ਲੈ ਕੇ, ਲੈ ਕੇ ਉਹਦੇ ਕਰਿੰਦੇ ਜਾਂਦੇ ਆ ਜਿਹੜੇ ਉਹਨਾਂ ਦੇ ਨਾਲ ਤੁਰਦੇ।
ਹਾਂਜੀ, ਹਾਂਜੀ।
ਪਰ ਉਹ ਲਿਸਟ ਤੁਹਾਡੀ ਪਹੁੰਚ ਗਈ। ਉਹ ਕਹਿੰਦਾ ਜੀ ਮੇਰਾ ਤਾਂ ਆ ਗਿਆ 15,000, 15 ਲੱਖ ਰੁਪਈਆ ਖਰਚਾ, ਹੁਣ ਮੈਂ ਪੂਰਾ ਕਿੱਥੋਂ ਕਰਨਾ?
ਪਬਲਿਕ ਚ ਕਰਨਾ।
ਹਾਂ, ਮੇਰਾ ਤਾਂ ਮਕਾਨ ਬਹੁਤ ਡਿੱਗਣ ਵਾਲਾ। ਤੇ ਹੁਣ ਮਕਾਨ ਤਾਂ ਬੀਬੀ ਦਾ ਆਇਆ ਹੁੰਦਾ ਤੇ ਜਿਹੜਾ ਉਹਨੂੰ ਪੈਸੇ ਦੇਣ ਵਾਲਾ ਹੁੰਦਾ ਹੈ।
ਉਹ ਆਂਹਦਾ ਮੈਂ ਤਾਂ 10,000 ਦੀ ਰੋਟੀ ਪਹਿਲਾਂ ਦੇ ਤੇ ਤਾਂ ਉਹਦੇ ਦੇਣੇ ਜਾ।
ਕੋਠੀਆਂ ਆਪ ਪਾ ਲੈਣੀਆਂ।
ਧੀਆਂ ਪਾਲਣੀਆਂ। ਇਸੇ ਤਰ੍ਹਾਂ ਰਾਸ਼ਨ ਤੁਹਾਡਾ ਆਇਆ, ਰਾਸ਼ਨ ਤੁਹਾਡਾ 15 ਕਿਲੋ ਆਇਆ, ਪਰਚੀ ਤੁਹਾਡੀ 15 ਕਿਲੋ ਦੀ ਕੱਟੀ ਆ ਤੇ ਉਹ ਡੀਪੂ ਵਾਲਾ ਕਹਿੰਦਾ 11 ਕਿਲੋ ਦੇਣੇ ਆ।
5 ਕਿਲੋ, 5 ਕਿਲੋ। 5 ਕਿਲੋ।
ਤਾਂ ਫਿਰ ਭਾਈ ਉਹਨਾਂ ਆਪਦੇ ਖਰਚੇ ਪੂਰੇ 5 ਕਿਲੋ। ਤੁਹਾਡੇ ਤੋਂ ਮੈਨੂੰ ਆਸ ਆ, ਤੁਹਾਡੇ ਤੋਂ ਮੈਨੂੰ ਉਮੀਦ ਆ, ਤੁਹਾਡੇ ਤੋਂ ਮੈਨੂੰ ਆਸ ਆ ਤੁਹਾਡੇ ਤੋਂ ਵੀ ਇਲੈਕਸ਼ਨਾਂ 'ਚ ਚੋਣ ਵਧੀਆ ਬੰਦੇ ਦੀ ਕਰਿਆ ਜੇ ਜਿਹਦੀ ਨੀਤ ਸਾਫ਼, ਜਿਹਨੇ ਕੁਝ ਕਰਕੇ ਵਿਖਾਇਆ ਲੋੜ ਤੋਂ ਪਹਿਲਾਂ। ਲੋੜ ਨਹੀਂ ਤਾਂ ਸਾਰੇ ਕਰਦੇ ਆਂਦੇ, ਪਹਿਲਾਂ ਮੈਨੂੰ ਵੋਟ ਪਾ ਦਿਓ, ਮੈਂ ਕੰਮ ਬਾਅਦ ਚ ਕਰਾਂਗਾ। ਇਹ ਤਾਂ 76 ਸਾਲ ਤੋਂ, ਇਹ ਤਾਂ 76 ਸਾਲ ਤੋਂ ਕਰਦੇ ਆਏ, ਪਰ ਉਹਨਾਂ ਤੇ ਭਰੋਸਾ ਕਿਵੇਂ ਕੀਤਾ ਜਾ ਸਕਦਾ? ਬਿਲਕੁਲ ਖਤਮ ਹੈ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਪਿੰਡ ਦਾ ਤੁਸੀਂ, ਇਹ ਜਿਹੜਾ ਪਿੰਡ ਦਾ ਸਰਪੰਚ ਹੁੰਦਾ ਨਾ, ਉਹ ਇੱਕ ਪਿੰਡ ਦਾ ਮੁੱਖ ਮੰਤਰੀ ਹੁੰਦਾ। ਪਿੰਡ ਦੇ ਸਰਪੰਚ ਤੋਂ ਬਿਨਾ ਨਾ ਤਾਂ MLA ਕੁਝ ਕਰ ਸਕਦਾ ਹੈ ਤੇ ਨਾ ਮੰਤਰੀ ਕੁਝ ਕਰ ਸਕਦਾ ਹੈ।
ਪਿੰਡ ਦਾ ਹਿਸਾਬ ਕਿਤਾਬ ਸਰਪੰਚ ਹੀ ਲੈ ਸਕਦਾ, DC ਦੀ ਪਾਵਰ ਹੁੰਦੀ।
DC ਨਾਲੋਂ ਪਾਵਰ ਜ਼ਿਆਦੀ ਹੁੰਦੀ। DC ਵੀ ਆ ਕੇ ਬਹਿ ਜਾਵੇ ਨਾ, ਤੇ ਉਹ ਵੀ ਕਹਿੰਦਾ, ਸਰਪੰਚ ਸਾਹਿਬ, ਮੇਰਾ ਬੈਠਣ ਦਾ ਅਰੇਂਜਮੈਂਟ ਕਰੋ।
5 ਸਾਲਾਂ ਚੋਂ ਤਾਂ ਬਣ ਜਾਂਦਾ ਰਗੜਾ।
DC ਕਹਿੰਦਾ ਵੀ ਮੈਂ ਗ੍ਰਾਂਟ ਦੇਣੀ ਆ ਨਾ, ਸਰਪੰਚ ਸਾਹਿਬ, ਮਤਾ ਪਾਓ, ਮਤਾ ਪਿੰਡ ਦੀ ਜਿਹੜੀ ਤੋਂ ਇਲਾਵਾ ਮੁੱਖ ਮੰਤਰੀ ਤੱਕ ਪਾਵਰ ਜਿਹੜੀ ਹੈਗੀ ਹੈ ਨਾ, ਉਹ ਤੁਸੀਂ ਐਤਕੀ ਵਧੀਆ ਗਰੀਬ ਪਰਿਵਾਰ ਚੋਂ ਚੁਣਨੀ ਹੈ।
ਨਵਾਂ ਬੰਦਾ ਕਿੱਥੋਂ ਪੈਸਾ ਲਾਵੇ? ਪਹਿਲੀ ਖੁੱਡ ਹਾਰੀ ਖਾ ਗਿਆ।
ਠੀਕ ਆ? ਮੂੰਹ ਨਾਲ ਮਿੱਠੇ ਰਹਿਣਾ, ਜਿਵੇਂ ਉਹ ਗੱਲਾਂ ਨਾਲ ਕਰਦੇ ਰਹੇ, ਹਾਂ ਜੀ, ਅਸੀਂ ਤੁਹਾਡੇ ਆ, ਵੋਟ ਤੁਹਾਡੀ ਆ।
ਨਹੀਂ ਵੀ ਇੱਕ ਜਥੇਦਾਰ ਆ, ਜਿਹੜਾ ਪੁਰਾਣਾ ਮਾਲ 5 ਸਾਲਾਂ ਦਾ, 5 ਸਾਲਾਂ 'ਚ ਆਪਾਂ ਨੂੰ ਜਿਹੜੇ ਸੈਂਟਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਮਾਲ ਦਿੱਤਾ ਹੈ, ਉਹ ਤਾਂ ਉਹ ਖਾ ਗਿਆ ਨਵਾਂ ਪੁਰਾਣਾ ਸਰਪੰਚ ਸਾਰਾ ਖਜ਼ਾਨਾ। ਨਵੇਂ ਸਰਪੰਚ ਕੋਲ ਕੋਈ ਬਲਾ ਆਵੇ, ਜੇ ਕੋਈ ਪੈਸਾ ਪਾਵੇ ਤਾਂ ਵਿਚਾਰਾ ਖਰਚਾ ਕਰੇਗਾ। ਉਹਦੇ ਕੋਲ ਹਿਸਾਬ ਕਿਤਾਬ ਵੀ ਲੈਣਾ ਚਾਹੀਦਾ ਵੀ ਕਿੱਥੇ ਰੱਖਾ ਈ, ਕਿੱਥੇ ਲਾਇਆ ਈ।
ਇੱਕ ਮਿੰਟ, ਤੁਸੀਂ ਮਕਾਨ ਪਾਇਆ ਘਰੇ?
ਪਾਏ ਨੇ।
ਪਹਿਲੋਂ ਇੱਕ ਇੱਟ ਚੁਣੀ ਸੀ ਨੀਂਹ ਕਿ ਪਹਿਲੋਂ ਇੱਟ ਚੁਣਨ ਤੋਂ ਪਹਿਲੋਂ ਮਕਾਨ ਬਣ ਗਿਆ ਸੀ?
ਨਾ, ਇਹੋ ਤਾਂ ਸਾਰਾ ਕੁਝ ਕਰਨਾ ਪੈਂਦਾ।
ਨਾ, ਪਹਿਲੋਂ ਇੱਟ ਰੱਖੀ।
ਇੱਟ ਰੱਖੀ ਦਾ।
ਇੱਕ ਇੱਟ ਤੋਂ ਬਾਅਦ ਚ ਇੱਟਾਂ ਜੋੜੀਆਂ, ਨੀਂਹ ਬਣੀ।
ਹਾਂਜੀ, ਹਾਂਜੀ।
ਨੀਂਹ ਤੋਂ ਬਾਅਦ ਵਾਰ ਬਣੇ।
ਹਾਂਜੀ।
ਵਾਰ ਤੋਂ ਬਾਅਦ ਚ ਮਕਾਨ ਬਣਿਆ।
ਹਾਂਜੀ, ਹਾਂਜੀ।
ਮਕਾਨ ਤੋਂ ਬਾਅਦ ਚ ਛੱਤ ਪੈ ਗਈ ਤੇ ਵਿੱਚ ਬੈਠ ਗਏ।
ਹਾਂਜੀ।
ਹੁਣ ਪਹਿਲੋਂ ਸਰਪੰਚ ਤਾਂ ਚੁਣ ਲਾ।
ਚੁਣਾ ਦੇਂਗੇ।
ਪਹਿਲੋਂ ਹੀ ਰੱਖੀ ਖੜਾ ਹੈ ਨਾ, ਉਹ ਪਿਛਲਾ ਵੀ ਕਢਾ ਲਾਂਗੇ, ਤੇਰੀ ਗੱਲ ਠੀਕ ਆ। ਇੱਧਰ ਦੇਖੋ, ਐਸ ਬੰਦੇ ਨੂੰ ਅੱਜ ਤੁਸੀਂ ਕੋਲੋਂ ਪੈਸੇ ਲਾ ਕੇ ਪਾਓਗੇ ਨਾ, ਤੇ ਇਹਨੂੰ ਇੱਥੋਂ ਫੜ ਕੇ ਲਿਆਵਾਂਗੇ ਵੀ ਆਹ ਭਾਈ ਸਰਕਾਰੀ ਰਜਿਸਟਰ ਆ, ਇੱਥੇ ਸਾਈਨ ਕਰ, ਮਤਾ ਅਸੀਂ ਕਹਿੰਦੇ ਕਿਵੇਂ ਪਾਉਣਾ, ਮਤਾ ਅਸੀਂ ਕਹਿੰਦੇ ਕਿਵੇਂ ਪਾਉਣਾ, ਸਾਈਨ ਤੂੰ ਕਰਨਾ।
ਮੁੱਢ ਰੱਖ ਦਿੱਤਾ। ਇਹ ਤਾਂ ਆਪਾਂ ਰੱਖਾਂ ਤੇ ਪੱਕੀ ਰੱਖਾਂ।
ਬਸ, ਇਹ ਮੈਨੂੰ ਉਮੀਦ ਆ। ਠੀਕ ਆ ਜੀ, ਤੁਸੀਂ ਵੀ ਕੰਮ ਕਰੋ, ਮੈਨੂੰ ਵੀ ਜਾਣ ਦਿਓ। ਠੀਕ ਆ, ਮੈਨੂੰ ਬਹੁਤ ਉਮੀਦ ਆ ਵੀ ਸ਼ੁਰੂਆਤ ਤੁਹਾਡੇ ਤੋਂ ਹੋਈ ਆ। ਅੱਜ ਦੀ ਵੀਡੀਓ ਨੇ ਇਹ ਸਾਰਿਆਂ ਦੀ ਸਮਝ ਬਣਾ ਦੇਣੀ ਆ ਕਿ ਗੰਢਾ ਤੇ ਆਲੂ ਸਬਜ਼ੀ ਦਾ ਪ੍ਰਧਾਨ, ਜਦੋਂ 10 ਰੁਪਈਏ ਦਾ ਲੈਣ ਜਾਈਏ ਤੇ ਕਿਤੇ ਗਲਤੀ ਨਾਲ ਇੱਕ ਆਲੂ ਗਲਤ ਪਾ ਦੇਵੇ ਤੇ ਦੁਕਾਨ ਵਾਲੇ ਦਾ ਸਿਰ ਪਾੜਨ ਜਾਈਦਾ, ਭਾਵੇਂ ਮਹੀਆਂ ਦਾ ਪੈਟਰੋਲ ਬਚਾਉਣਾ ਪਵੇ।
ਵੋਟ ਪਾਓ, ਜਿਹੜਾ ਕੰਮ ਦੇਵੇ ਦਾ, ਅਮੀਰ ਨੂੰ ਪਾਓ ਦੇ, ਉਹਨੇ ਪਰਚਾ ਗਰੀਬਾਂ ਦਾ ਕਰਾਉਣਾ ਹੈ।
ਬਸ ਅਮੀਰ ਨੇ ਤਾਂ ਹਾਂਜੀ।
ਉਹਨੇ ਪਰਚਾ ਹੀ ਕਰਾਉਣਾ ਹੈ। ਜਿਹੜਾ ਗੱਲ ਕਰਦਾ ਹੈ।
ਆਹ ਤਾਂ ਪਰ ਸਰਪੰਚਾਂ ਨੂੰ ਚੁਣੀ ਦਾ।
ਨਹੀਂ ਰਾਜੇ, ਇੱਕ ਚੀਜ਼ ਦੀ ਪਛਾਣ ਨਹੀਂ ਕੀਤੀ ਤੁਸੀਂ। ਇੱਧਰ ਦੇਖੋ, ਇੱਕ ਮਿੰਟ ਜੀ। ਭੈਣ ਜੀ, ਕੀ ਨਾਮ ਆ? ਦੁਰਗੋ ਭੈਣ, ਪਿੰਡ ਕਿਹੜਾ? ਸੋਇਆ ਰਾਏ। ਮੇਰੀ ਗੱਲ ਧਿਆਨ ਨਾਲ ਸੁਣਿਓ। ਗਰਮੀ 'ਚ ਆਪਾਂ ਖੜੇ ਆ।
ਆਪਾਂ ਖੜੇ।
ਹੁਣ ਗਰਮੀ ਦਾ ਉਸ ਬੰਦੇ ਨੂੰ ਅਹਿਸਾਸ ਆ ਜਿਹੜਾ ਗਰਮੀ 'ਚ ਖੜਾ ਹੈ, ਹੈਨਾ? ਗਰੀਬੀ ਦਾ ਉਸ ਬੰਦੇ ਨੂੰ ਅਹਿਸਾਸ ਆ ਜਿਹੜਾ ਗਰੀਬ ਆ। ਤੇ ਜਦੋਂ ਚੋਣ ਹੀ ਅਸੀਂ ਅਮੀਰ ਬੰਦੇ ਦੀ ਕਰਤੀ, ਉਹਨੂੰ ਤਾਂ ਪਤਾ ਹੀ ਨਹੀਂ ਹੈ ਗਰਮੀ ਕੀ ਚੀਜ਼ ਆ, ਗਰੀਬੀ ਕੀ ਚੀਜ਼ ਆ, ਭੁੱਖ ਕੀ ਚੀਜ਼ ਆ, ਤਾਂ ਫਿਰ ਉਹਨਾਂ ਨੇ ਕਰਨਾ ਕੀ ਆ ਤੁਹਾਡਾ, ਹੈਨਾ? ਤਾਂ ਇਸ ਲਈ ਬੇਨਤੀ ਆ।
ਤਾਂ ਅਮੀਰ ਹੀ ਪਹਿਲਾਂ ਹੋ ਜਾਂਦਾ, ਗਰੀਬ ਨੂੰ ਤਾਂ ਉੱਠਣ
ਭੈਣ ਜੀ, ਕੀ ਨਾਮ ਆ? ਪਰਮਜੀਤ ਕੌਰ, ਪਿੰਡ ਕਿਹੜਾ ਹੈ?
ਇਹ ਸਵਾਈ।
ਹਾਂ, ਹੁਣ ਦੱਸੀਂ ਕੀ ਕਿਹਾ ਹੈ?
ਮੈਂ ਕਿਹਾ ਵੀ ਅਮੀਰ ਗਰੀਬ ਨੂੰ ਤਾਂ ਉੱਠਣ ਹੀ ਨਹੀਂ ਦਿੰਦੇ, ਪਹਿਲਾਂ ਅਮੀਰ ਹੀ ਚੁੱਕ ਲੈਂਦੇ ਨੇ ਅਗਲੇ, ਤੇ ਗਰੀਬ ਕੀ ਕਰੇ? ਗਰੀਬ ਦੀ ਪਾਵਰ ਹੀ ਨਹੀਂ
ਆਪਦੀ ਹਿੰਮਤ ਹੈ, ਆਪਦੇ ਵੱਸ।
ਗਰੀਬ ਦੀ ਪਾਵਰ ਹੀ ਨਹੀਂ ਹੁੰਦੀ।
ਆਪਦੇ ਵੱਸ ਹੁੰਦੀ।
ਉਹ ਜਦੋਂ ਬਣ ਜਾਂਦਾ ਸਰਪੰਚ, ਵੋਟਾਂ ਲੈ ਲੈਂਦਾ।
ਭੈਣ ਜੀ, ਹੁਣ ਸੁਣੋ, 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 ਸੁਣੋ। ਤੁਸੀਂ ਕੰਮ ਨੂੰ ਵਧਾਈ ਜਾਣਾ, ਮੈਂ ਵੀ ਅੱਗੇ ਵਧੀ ਜਾਣਾ, ਹੈਨਾ? ਸੁਣੋ, ਇਹ ਪਿਛਲਾ ਜ਼ਮਾਨਾ ਸੀਗਾ ਸਾਡੇ ਬਜ਼ੁਰਗਾਂ ਦਾ।
ਹਾਂਜੀ।
ਅਨਪੜ੍ਹਤਾ ਨੇ ਸਤਾਇਆ, ਗਰੀਬੀ ਨੇ ਸਤਾਇਆ। ਜਿਵੇਂ ਕਿਸੇ ਨੇ ਕਿਹਾ, ਉਵੇਂ ਮਗਰ ਲੱਗ ਗਿਆ। ਅੱਜ ਤੁਸੀਂ ਸਰਪੰਚ ਨੂੰ ਕੱਟ ਕੇ ਕੰਮ ਚਲਾਇਆ ਹੈ, ਹੈਨਾ? ਅੱਜ ਤੁਹਾਡੇ ਮਗਰ ਇੱਕ ਸਪੋਰਟ ਆ, ਹੈਨਾ? ਬਾਕੀ ਦੀ ਰਹਿ ਗਈ ਗਰੀਬੀ ਤੇ ਅਮੀਰੀ ਦੀ ਗੱਲ। ਜਦੋਂ ਤੁਸੀਂ ਆਪਣੇ ਆਪ ਨੂੰ ਕਹੋਗੇ ਨਾ ਵੀ ਅਸੀਂ ਜਾਣਦੇ ਹਾਂ, ਅਸੀਂ ਖੁਦ ਕਰਦੇ ਹਾਂ, ਮੈਨੂੰ ਆਪਣੇ ਆਪ ਤੇ ਮਾਣ ਆ, ਤਾਂ ਆਟੋਮੈਟਿਕ ਹੀ ਜਿਹੜੇ ਅਮੀਰ ਰਾਸਤਾ ਛੱਡ ਦੇਣਗੇ, ਅਮੀਰ ਰਾਸਤਾ ਛੱਡ ਦੇਣਗੇ। ਤੁਸੀਂ ਚੁਣੋ ਤਾਂ ਸਹੀ। ਅਸੀਂ ਪਹਿਲਾਂ ਅਮੀਰ ਦੇ ਮਗਰ ਲੱਗਦੇ ਹਾਂ ਤੇ ਬਾਅਦ ਚ ਅਸੀਂ ਕਹਿੰਦੇ ਅਸੀਂ ਗਰੀਬ, ਉਹ ਅਮੀਰ ਆ।
ਹੁਣੇ ਨਾ, ਤੇ ਸਰਪੰਚ ਦੀ ਹਿੰਮਤ ਨਹੀਂ ਹੈਗੀ ਵੀ ਰਾਹ ਨਾ ਛੱਡੇ ਦਾ।
ਹਾਂ, ਆ ਗਿਆ ਸਮਾਂ, ਆ ਗਿਆ ਸਮਾਂ, ਮੇਰੀ ਵੱਡੀ ਭੈਣ ਨੇ ਕਹਿਤਾ। ਤਾਂ ਹੁਣ ਇਜਾਜ਼ਤ ਦਈਏ ਆਪਾਂ, ਟਾਈਮ ਲਈਏ, ਕੋਈ ਗੱਲ ਨਹੀਂ ਹੈ। ਤੁਸੀਂ ਚੁਣ ਕੇ ਵੇਖੋ ਤੁਸੀਂ, ਉਸ ਤੋਂ ਬਾਅਦ ਆਪਾਂ ਗੱਲ ਫਿਰ ਕਰਾਂਗੇ।
ਮਹੀਨੇ ਮਹੀਨੇ ਸਾਡੇ ਪਿੰਡ ਆਇਆ ਪਿਆ।
ਹਾਂ।
ਦੋ ਦੋ ਮੀਂਹ ਅੱਗੇ ਪੈ ਗਏ ਨੇ ਉੱਤੇ ਉਹਦੇ। ਰਾਸ਼ਨ ਨਹੀਂ ਪਿੰਡ ਗਰੀਬਾਂ ਨੂੰ ਮਿਲਦਾ ਪਿਆ।
5 ਕਿਲੋ ਮਹੀਨੇ ਦੇ।
ਕੋਈ ਗੱਲ ਨਹੀਂ ਭੈਣ ਜੀ, ਗੱਲਾਂ ਬਹੁਤ ਨੇ ਕਰਨ ਵਾਲੀਆਂ, ਪਰ ਆਪਣਾ ਟਾਈਮ ਥੋੜ੍ਹਾ ਜਿਹਾ ਲੰਬਾ। ਹੁਣ ਇਜਾਜ਼ਤ ਦਿਓ, ਅਗਲੀ ਮੀਟਿੰਗ 'ਚ ਗੱਲ ਕਰਾਂਗੇ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਹੈਂ? ਨਹੀਂ, ਨਹੀਂ, ਇਹ ਨਹੀਂ, ਐਵੇਂ ਨਹੀਂ ਕਰਨਾ।
ਹੱਥ ਰੱਖ ਲਈਂ ਸਿਰ ਤੇ।
ਤੁਸੀਂ ਆਪਦੀ ਮਰਜ਼ੀ ਨਾਲ ਦਿਓ ਆਸ਼ੀਰਵਾਦ ਇਹਨੂੰ। ਅੱਛਾ, ਇਹ ਹੱਥ ਕਾਹਦੇ ਲਈ ਰੱਖਿਆ?
ਸਰਪੰਚੀ ਦਾ।
ਇੱਕ, ਦੋ, ਬਸ ਦੋ, ਤਿੰਨ, ਚਾਰ, ਪੰਜ, ਬਸ ਛੇ, ਛੇ ਹੋ ਗਿਆ, ਸੱਤ, ਸੱਤ, ਬਸ ਸੱਤ ਕੁ ਵੋਟਾਂ ਨਾਲ ਬਣ ਜੂ।
ਸਾਰੇ, ਸਾਰੇ, ਸਾਰੇ।
ਹਾਂਜੀ। ਲੈ ਵੀ ਪਤਾ ਲੱਗ ਜਾਏਗਾ ਜੀ, ਚੋਣ ਤੁਸੀਂ ਕਰ ਲਈ ਅੱਜ ਹੀ।
ਅੰਕਲ ਜੀ।
ਆ ਬੰਦੇ ਨੂੰ ਉਠਾਓ।
ਨਹੀਂ, ਨਹੀਂ।
ਨਹੀਂ, ਤੁਸੀਂ ਆਪਦੀ ਮਰਜ਼ੀ
ਨਹੀਂ।
ਨਹੀਂ, ਨਹੀਂ, ਤਗੜਿਆਂ ਮਣੇ ਕਿਹੜਾ ਇੱਥੇ।
ਬੜੀ ਦੁਨੀਆ ਚਾਹੁੰਦੀ ਫਿਰਦੀ,
ਬੜੀ ਮਦਦ ਕੀਤੀ ਹੈ ਤੇ ਮਗਰ ਬੋਲੇ ਆ। ਸਰਪੰਚ ਨੇ ਕੰਮ ਚਲਾਉਂਦਾ ਸੀ, ਸਾਰੇ ਲੜਾਈ ਪੈਂਦੀ ਸੀ, ਮਦਦ ਸਾਰਿਆਂ ਨੇ ਕੀਤੀ ਤੇ ਵਿਚਾਰੀ ਫਿਰ ਤਾਂ ਕੰਮ ਲਿਆਈ ਹੈ ਸਾਰਿਆਂ ਦਾ।
ਕੁਲਦੀਪ, ਮੈਂ ਤਾਂ ਸੋਚਣ ਆਇਆ ਸੀ, ਮੇਰਾ ਇੱਕ ਰਿਸ਼ਤੇਦਾਰ ਸੀਗਾ, ਮੈਂ ਉਹਨੂੰ ਚੁਣਨਾ ਸੀਗਾ, ਤੇ ਤੂੰ ਤਾਂ ਸਾਰਿਆਂ ਤੋਂ ਮਾਣ ਲੈ ਲਿਆ।
ਮੈਂ ਨਹੀਂ ਕਿਹਾ ਕਿਸੇ ਨੂੰ। ਮੈਂ ਤਾਂ ਕਿਹਾ ਹੀ ਨਹੀਂ ਕਿਸੇ ਨੂੰ।
ਨਹੀਂ, ਇਹ ਤਾਂ ਧੋਖਾ ਹੋ ਗਿਆ, ਮੇਰੇ ਨਾਲ ਹੀ ਹੋ ਗਿਆ।
ਨਹੀਂ, ਤੇਰੇ ਨਾਲ ਵੀ ਨਹੀਂ ਹੁੰਦਾ, ਤੇਰੇ ਨਾਲ ਵੀ ਨਹੀਂ ਹੁੰਦਾ।
ਅੱਛਾ, ਚਲੋ ਠੀਕ ਆ, ਤੁਸੀਂ ਚਲੋ ਨਹੀਂ, ਹੁਣ ਤੁਹਾਡੇ ਨਾਲ ਮੈਂ ਵੀ ਆ, ਕੋਈ ਗੱਲ ਨਹੀਂ। ਲਓ ਜੀ, ਤੁਸੀਂ ਹੱਥ ਰੱਖਿਆ ਸਿਰ ਤੇ ਤੇ ਮੈਂ ਵੀ ਰੱਖਿਆ। ਮੇਰੀ ਤਾਂ ਇਹ ਬੱਚੀ ਵੀ ਹੈ ਤੇ ਮੇਰੀ ਛੋਟੀ ਭੈਣ ਵੀ ਹੈ, ਤਾਂ ਕੋਈ ਗੱਲ ਨਹੀਂ, ਤਿਆਰੀ ਕਰੋ, ਕੁਝ ਕਰਕੇ ਵਿਖਾਇਆ ਜੇ, ਆਪਾਂ ਆਨਲਾਈਨ ਗੱਲ ਕਰਦੇ ਪਏ ਹਾਂ।
ਮੈਂ ਤੈਨੂੰ ਕਿਹਾ ਇਹ ਵੀ ਤੁਹਾਨੂੰ ਪੱਠੇ ਪੱਟਣ ਜੋਗਾ ਨਹੀਂ ਛੱਡਣਾ।
ਅੱਛਾ।
ਸਾਡੀ ਕੁਲਦੀਪ ਨੇ।
ਅੱਛਾ।
ਤੇ ਆਖਿਆ ਜੇ ਵੀ ਘਾਹ ਪੱਟਣ ਜਾਂਦੇ, ਜਿਹੜੇ ਉਹ 5-5 ਕਿੱਲੇ ਪੈਲੀ ਪਈ, ਲੋਕੀ 2-2 ਲੱਖ ਲੱਖ ਦੀ ਦਿੰਦੇ, ਤੁਹਾਨੂੰ ਕਨਾਲ ਕਨਾਲ ਸਾਰਿਆਂ ਨੂੰ ਗਰੀਬਾਂ ਨੂੰ ਵੰਡ ਦਿਆ ਕਰਾਂਗੇ। ਪੱਠੇ ਪੱਟਣ, ਪੱਠੇ ਨਹੀਂ ਪੱਟਾ।
ਬੜੀ ਦੁਨੀਆ।
ਉਹਦੇ ਬਾਰੇ ਮਾਤਾ ਨੇ ਮੇਰੀ ਗੱਲ ਕੀਤੀ, ਮੇਰੀ ਵੱਡੀ ਭੈਣ ਨੇ, ਧਿਆਨ ਕਰਿਓ, ਇਹ ਤਾਂ ਇੱਕ ਕਾਨੂੰਨ ਆ ਕਿ ਜਿਹੜੀ ਪੰਚਾਇਤ ਦੀ ਪੈਲੀ ਆ, ਉਹ ਤੀਜਾ ਹਿੱਸਾ ਤੁਹਾਡਾ ਹੈਗਾ, ਹੁਣ ਜ਼ਿਆਦਾ ਹੈ, ਪਹਿਲੋਂ ਤੀਜਾ ਹਿੱਸਾ। ਜਦੋਂ ਤੁਸੀਂ ਤੀਜਾ ਹਿੱਸਾ ਜ਼ਮੀਨ ਲੈਣੀ ਆ, ਉਹਦੀ ਸਰਕਾਰੀ ਬੋਲੀ ਹੋਣੀ ਆ, ਜ਼ਿਆਦਾ ਬੋਲੀ ਨਹੀਂ ਚੜ੍ਹਾ ਕੇ ਦੇਣੀ ਸਾਲ ਬਾਅਦ। ਤੇ ਉਹਦੇ ਵਿੱਚੋਂ ਤੁਸੀਂ ਵੰਡ ਕੇ ਉਹਦੇ ਤੇ ਜੋ ਤੁਹਾਡਾ ਦਿਲ ਕਰੇ ਬੀਜ ਸਕਦੇ ਹੋ, ਸਬਜ਼ੀ ਬੀਜ ਸਕਦੇ ਹੋ, ਪੱਠੇ ਬੀਜ ਸਕਦੇ ਹੋ। ਇਹ ਵਾਕਈ ਗੱਲ ਇਹ ਪੰਚਾਇਤ ਨੇ ਲਾਗੂ ਕਰਨੀ ਹੁੰਦੀ ਹੈ। ਇਹ ਲਾਗੂ ਪੰਚਾਇਤ ਪੰਚਾਇਤ ਲਾਗੂ
ਹੁੰਦਾ ਹੀ ਕੋਈ ਨਹੀਂ। ਨਾ ਗਰੀਬਾਂ ਨੂੰ ਰਹਿਣ ਦੇਵੇ, ਨਾ ਗਰੀਬਾਂ ਦਾ ਕੋਈ ਪਾਣੀ ਨਿਕਲੇ, ਉਹਨਾਂ ਵਿੱਚ ਹੀ ਗੁੰਮ ਹੋਏ ਪਏ ਨੇ।
ਜਦੋਂ ਤੁਸੀਂ ਕਿਸੇ ਨੂੰ ਪਾਵਰ ਦੇਤੀ ਨਾ, ਜਿਹੜੀ ਜਦੋਂ ਪਾਵਰ ਦੇਤੀ,
ਪਾਵਰ ਤਾਂ ਅਸੀਂ ਦੇਨੇ ਆਂ।
ਆਪਾਂ ਪਾਵਰ ਦੇਵੀ ਦਾ, ਤਗੜੇ ਦੀ ਚੋਟੀ ਤੇ ਚੜ੍ਹੀ ਦਾ। ਆਪਾਂ ਪੌੜੀ ਲਾ ਤੇ ਉਤਾਂ ਦੇਵੀ ਦਾ ਵੋਟ।
ਜਾਂਦਾ ਸਾਡੇ ਤਾਂ ਘਰੇ।
ਇੰਨੇ ਨਹੀਂ ਵੋਟ ਦੇਣ ਜਾਂਦੀ, ਨਹੀਂ ਤੇ ਗਰੀਬਾਂ ਤੇ ਹੀ ਸਰਪੰਚੀ ਆਵੇ ਆ। ਸਾਰੀ ਉਮਰ ਦੀ, ਸਾਰੀ ਉਮਰ ਦੀ ਲੋਕਾਂ ਨੇ
ਗਰੀਬ ਨੂੰ ਬਣਾਣੇ, ਗਰੀਬ ਨੂੰ ਬਣਾਣੇ।
ਕੁਲਦੀਪ, ਤੇਰੇ ਪਿੰਡ ਦੇ ਬੰਦੇ ਤਾਂ ਲੜਨ ਮੇਰੇ ਨਾਲ ਲੱਗ ਪਏ ਆ ਬਈ, ਮੇਰੇ ਨਾਲ ਕਿਉਂ ਲੜਦੇ ਪਏ?
ਲੜਦੇ ਲੜਦੇ ਨਹੀਂ।
ਲੜਦੇ ਨਹੀਂ, ਇਹ ਸਰਦਾਰ ਹੈ।
ਸਰਦਾਰ ਆ।
ਇਹ ਸਰਦਾਰ ਹੈ।
ਹੋ ਗਿਆ ਫਿਰ, ਸਰਦਾਰ ਹੋ ਗਿਆ। ਤੁਸੀਂ ਕੁਝ ਕਰਕੇ ਵਿਖਾਓ, ਬਾਕੀ ਦਾ ਕੰਮ ਆਪਾਂ ਲੈ ਲਾਂਗੇ।
ਮਕਾਨ ਡਿੱਗੇ ਪਏ ਨੇ, ਕੋਠੇ ਡਿੱਗੇ ਪਏ ਨੇ, ਉਧਰ ਤਾਂ ਕੋਈ ਵੇਂਹਦਾ ਨਹੀਂ। ਆ ਸਿਰਫ ਇੱਕ ਪਾਣੀ ਵਾਲੀ ਨਿਕਾਸ ਦੀ ਨਾਲੀ ਨਹੀਂ ਬਣਾਈ, ਉਹ ਵੀ ਆਪਦੇ ਇੱਟਾਂ ਲਾਈਆਂ ਨੇ, ਕੋਠੀਆਂ ਪੰਜ ਪੰਜ ਮੰਜ਼ਲੀਆਂ ਬਣਾਈਆਂ ਲੋਕਾਂ ਨੇ।
ਆਪੋ ਜਿਹੜਾ ਬਣਦਾ, ਆਪੋ ਦੇ ਅੱਗੇ ਅੱਗੇ ਬਣਾ ਲੈਂਦਾ ਦੂਜੇ।
ਪੰਜ।